ਦਸੂਹਾ ਦੇ ਰਤੀਆ ਮੁਹੱਲੇ ਵਿੱਚ ਸਥਿਤ ਬਾਬਾ ਲਾਲ ਦਿਆਲ ਜੀ ਦੀ ਕੁਟੀਆ ਵਿੱਚ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਛੇ ਸੌ ਇਕਹੱਤਰਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਭਗਤੀ ਭਾਵ ਨਾਲ ਮਨਾਇਆ ਗਿਆ। ਇਸ ਮੌਕੇ ਕੇਕ ਕੱਟ ਕੇ ਸਾਰੀ ਸੰਗਤ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਉੱਥੇ ਇਸ ਮੌਕੇ ਰੋਹਨ ਗੌਰਵ ਦੀ ਪਾਰਟੀ ਵੱਲੋਂ ਇੱਕ ਆਨੰਦਮਈ ਕੀਰਤਨ ਕੀਤਾ ਗਿਆ। ਇਸ ਮੌਕੇ ਮੈਨੇਜਰ ਪ੍ਰਵੇਸ਼ ਸ਼ਰਮਾ ਨੇ ਦੱਸਿਆ ਕਿ ਉੱਨੀ ਜਨਵਰੀ ਨੂੰ ਸ਼੍ਰੀ ਰਮਾਇਣ ਜੀ ਦਾ ਪਾਠ ਕੀਤਾ ਗਿਆ ਸੀ ਅਤੇ ਮੰਗਲਵਾਰ ਵੀਹ ਜਨਵਰੀ ਨੂੰ ਭੋਗ ਲਗਾਉਣ ਤੋਂ ਬਾਅਦ ਇੱਕ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਉੱਥੇ ਇਸ ਮੌਕੇ ਪ੍ਰੋਗਰਾਮ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੇ ਭਜਨਾਂ ਨਾਲ ਮਾਹੌਲ ਭਗਤੀ ਭਰਿਆ ਹੋ ਗਿਆ। ਉੱਥੇ ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਵੀ ਹਾਜ਼ਰੀ ਭਰੀ।
ਰਲ ਮਿਲ ਭੈਣਾਂ ਆਈਆਂ ਨੇ, ਭੈਣਾਂ ਨੇ ਰੌਣਕਾਂ, ਭੈਣਾਂ ਨੇ ਰੌਣਕਾਂ ਲਾਈਆਂ ਨੇ। ਬਾਬਾ ਲਾਲ ਜੈਕਾਰਾ ਲੱਗਦਾ ਏ, ਸਾਨੂੰ ਬੜਾ ਪਿਆਰਾ ਲੱਗਦਾ ਏ। ਬੋਲੋ ਜੈ ਬਾਬਾ ਲਾਲ, ਜੈ ਬਾਬਾ ਲਾਲ। ਅਰੇ ਕਲੇ ਕਲੇ ਮੁਸਕਾਈ ਐ, ਬਾਬਾ ਲਾਲ ਜੀ ਰੌਣਕ ਲਾਈ ਐ। ਅਰੇ ਦਿਲ ਪਕੜੇ ਖੁਸ਼ੀਆਂ ਦੇ। ਜੈ ਬਾਬਾ ਲਾਲ, ਬੋਲੋ ਜੈ ਬਾਬਾ ਲਾਲ, ਜੈ ਬਾਬਾ ਲਾਲ, ਬੋਲੋ ਜੈ ਬਾਬਾ ਲਾਲ।
ਅੱਜ ਰਤੀਆ ਮੁਹੱਲੇ ਵਿੱਚ ਸਥਿਤ ਬਾਬਾ ਲਾਲ ਜੀ ਦੇ ਮੰਦਿਰ ਵਿਖੇ ਸ੍ਰੀ ਬਾਬਾ ਲਾਲ ਜੀ ਦਾ ਛੇ ਸੌ ਇਕਹੱਤਰਵਾਂ ਜਨਮ ਦਿਵਸ ਜਿਹੜਾ ਹੈਗਾ, ਉਹ ਬੜੇ ਹਰਸ਼ੋਉੱਲਾਸ ਦੇ ਨਾਲ ਤੇ ਧੂਮਧਾਮ ਨਾਲ ਮਨਾਇਆ ਗਿਆ ਤੇ ਸਾਰੀ ਸੰਗਤ ਨੇ ਜਿਹੜਾ ਹੈਗਾ ਇਹਦੇ ਵਿੱਚ ਬਹੁਤ ਆਨੰਦ ਜਿਹੜਾ ਹੈਗਾ ਉਹ ਲਿਆ। ਸਭ ਤੋਂ ਪਹਿਲਾਂ ਕੱਲ ਉੱਨੀ ਤਰੀਕ ਨੂੰ, ਉੱਨੀ ਜਨਵਰੀ ਨੂੰ ਜਿਹੜਾ ਹੈਗਾ ਰਮਾਇਣ ਦੇ ਪਾਠ ਦਾ ਆਰੰਭ ਕੀਤਾ ਗਿਆ ਔਰ ਅੱਜ ਜਨਮ ਦਿਨ ਦੇ ਉਪਲਕਸ਼ ਵਿੱਚ ਵੀਹ ਜਨਵਰੀ ਵੀਹ ਸੌ ਛੱਬੀ ਨੂੰ ਇਹ ਮੰਦਿਰ ਵਿਖੇ ਜਿਹੜਾ ਹੈ ਰਮਾਇਣ ਦੇ ਪਾਠ ਦਾ ਭੋਗ ਪਾਇਆ ਗਿਆ ਔਰ ਉਸ ਤੋਂ ਬਾਅਦ ਬਹੁਤ ਹੀ ਆਨੰਦਮਈ, ਅੰਮ੍ਰਿਤਮਈ ਜਿਹੜਾ ਕੀਰਤਨ ਹੈ, ਉਹ ਸੰਗਤ ਵੱਲੋਂ ਰਲ ਮਿਲ ਕੇ ਕੀਤਾ ਗਿਆ ਤੇ ਬਾਬਾ ਲਾਲ ਜੀ ਦੇ ਜਨਮ ਦੇ ਉੱਤੇ ਜਿਹੜਾ ਹੈਗਾ ਸਾਰੀ ਸੰਗਤ ਨੂੰ ਜਿਹੜੀ ਆ ਉਹ ਵਧਾਈ ਦਿੱਤੀ।